ਮਹਾਰਾਜ ਕਹਿੰਦੇ ਨੇ, ਮਜਲਸ ਕੂੜੇ ਲੱਭਦੀ ਪੀਤੀ ਹੋਏ ਖੁਆਰ। ਝੂਠੇ ਲੋਭ ਦੀ ਮਹਿਫਿਲ। ਝੂਠ ਕਿਉਂ ਕਹਿ ਦਿੱਤਾ? ਲੋਭੀ ਝੂਠਾ ਹੀ ਹੁੰਦਾ ਹੈ। ਕਿਤਨਾ ਜੀਵੇਗਾ? 100 ਸਾਲ, ਚਲੋ 150 ਸਾਲ ਤੱਕ ਜੀ ਰਹੇ। ਜੀਵਨ ਦੀ ਸੀਮਾ ਹੈ, ਮਨੁੱਖ ਦੇ ਲੋਭ ਦੀ ਸੀਮਾ ਨਹੀਂ ਹੈ। ਅੱਜ ਤੱਕ ਕਿਸੇ ਵੀ ਪੈਮਾਨੇ ਨਾਲ ਮਨੁੱਖ ਦਾ ਲੋਭ ਨਾਪਿਆ ਨਹੀਂ ਗਿਆ। ਔਰ ਜਦ ਜ਼ਬਾਨ ਚੋਂ ਕ੍ਰੋਧ ਨਿਕਲਣ ਲੱਗ ਪਵੇ ਤਾਂ ਜ਼ਬਾਨ ਸਖਤ ਹੁੰਦੀ ਹੈ। ਕਹਿੰਦੇ ਨੇ ਜ਼ਬਾਨ ਦੀ ਸਖਤੀ Parmatma ਨੂੰ ਪਸੰਦ ਨਹੀਂ। खुदा को न मंजूर थी सख्ती जुबान में, इसीलिए ना हड्डी रखी जुबान में। ਜ਼ਬਾਨ ਦੇ ਚ ਉਸਨੇ ਹੱਡੀ ਨਹੀਂ ਰੱਖੀ। ਸਖਤੀ ਨਹੀਂ ਚਾਹੀਦੀ ਜ਼ਬਾਨ ਦੇ। ਔਰ ਜੋ ਜ਼ਬਾਨ ਦੇ ਸਖਤੀ ਲੈ ਆਇਆ ਹੈ, ਸਮਝ ਲਓ ਜ਼ਬਾਨ ਦੇ ਚ ਹੱਡੀ ਆ ਗਈ ਹੈ, ਇਹਦੇ ਹਲਕ ਦੇ ਚ ਹੱਡੀ ਆ ਗਈ ਹੈ, ਇਸ ਦੀ ਜ਼ਬਾਨ ਸਖਤ ਹੋ ਗਈ ਹੈ। ਘਰੇਲੂ ਬਹੁਤੇ ਕਲੇਸ਼ ਜ਼ਬਾਨ ਦੀ ਸਖਤੀ ਤੋਂ ਪੈਦਾ ਹੁੰਦੇ ਨੇ। ਬਹੁਤ ਸਾਰੇ ਸੰਘਰਸ਼ ਤੇ ਲੜਾਈਆਂ ਦਾ ਕਾਰਨ ਮਨੁੱਖ ਦੀਆਂ ਅੱਖਾਂ ਨਹੀਂ ਨੇ, ਮਨੁੱਖ ਦੇ ਕੰਨ ਨਹੀਂ ਨੇ, ਮਨੁੱਖ ਦੀ ਨਾਸਕਾ ਨਹੀਂ ਹੈ, ਮਨੁੱਖ ਦੇ ਹੱਥ ਪੈਰ ਵੀ ਨਹੀਂ, ਮਨੁੱਖ ਦੀ ਜ਼ਬਾਨ ਹੈ। ਅਗਰ ਕਲ ਕਲੇਸ਼ ਦਾ ਮੂਲ ਕੇਂਦਰ ਲੱਭਾਂਗੇ, ਕਿਸ ਕਾਰਨ ਕਰਕੇ ਹੋਇਆ ਹੈ, ਤਾਂ ਇਹ ਜ਼ਬਾਨ ਹੀ ਮਿਲੇਗੀ। ਕ੍ਰੋਧ ਕਟੋਰੀ ਮੋਹ ਭਰੀ, ਪਿਲਾਵਾ ਅਹੰਕਾਰ। ਪਿਲਾਵਾ ਕੌਣ ਹੈ? ਸਾਕੀ ਕੌਣ ਹੈ? ਅਹੰਕਾਰ। ਪੇਸ਼ ਕਰਨ ਵਾਲਾ ਅਹੰਕਾਰ। ਮੈਂ ਹਾਂ, ਮੈਂ ਹਾਂ, ਮੈਂ ਹਾਂ। ਜਿਤਨਾ ਹੰਕਾਰੀ ਮਨੁੱਖ ਹੋਵੇਗਾ ਉਤਨਾ ਕ੍ਰੋਧੀ ਹੋਵੇਗਾ, ਜਿਤਨਾ ਹੰਕਾਰੀ ਮਨੁੱਖ ਹੋਵੇਗਾ ਉਤਨਾ ਹੀ ਕਾਮੀ ਹੋਵੇਗਾ। ਤਾਂ ਹੀ ਇਹ ਦੋਵਾਂ ਦਾ ਇਕੱਠਾ ਜ਼ਿਕਰ ਕੀਤਾ ਮੇਰੇ ਪਾਤਸ਼ਾਹ ਦੀ ਬਾਣੀ ਨੇ। ਕਾਮ ਕ੍ਰੋਧ ਕਾਇਆ ਕੋ ਗਾਲੇ, ਜਿਉ ਕੰਚਨ ਸੁਹਾਗਾ ਢਾਲੇ। ਜਿਵੇਂ ਸੋਨੇ ਨੂੰ ਸੁਹਾਗਾ ਢਾਲ ਕੇ ਰੱਖ ਦਿੰਦਾ ਹੈ, ਕਾਮ ਤੇ ਕ੍ਰੋਧ ਮਨੁੱਖ ਦੀ ਕਾਇਆ ਨੂੰ ਗਾਲ ਕੇ ਰੱਖ ਦਿੰਦਾ ਹੈ। ਕਾਇਆ ਦੇ ਬਹੁਤ ਸਾਰੇ ਕ੍ਰੋਧ, ਕਾਇਆ ਦੇ ਬਹੁਤ ਸਾਰੇ ਰੋਗਾਂ ਦਾ ਮੂਲ ਕਾਰਨ ਅਸੀਮ ਕ੍ਰੋਧ, ਅਸੀਮ ਕਾਮ। ਅਗਰ ਕਾਮ ਸੀਮਾ ਦੇ ਚ ਹੈ ਤੇ ਕ੍ਰੋਧ ਖਤਮ ਹੋ ਗਿਆ, ਇਸ ਮਨੁੱਖ ਦੀ ਕਾਇਆ ਕੰਚਨ ਵਰਗੀ ਹੋ ਸਕਦੀ ਹੈ। ਕੰਚਨ ਵਰਗੀ ਕਾਇਆ। ਜੇ ਪ੍ਰਸਾਦ ਅਰੋਗ ਕੰਚਨ ਦੇਹੀ, ਲਿਵ ਲਾਵੋ ਤਿਸ ਰਾਮ ਸਨੇਹੀ। ਸੋਨਾ ਕੀ ਸੋਨਾ ਹੋਵੇਗਾ, ਕਾਇਆ ਹੀ ਸੋਨਾ ਹੈ, ਕਾਇਆ ਹੀ ਕੰਚਨ ਹੈ।
ਪਰ ਕਾਇਆ ਨੂੰ ਕੰਚਨ ਬਣਾਉਣਾ ਕਿਸੇ ਕਿਸੇ ਨੂੰ ਆਉਂਦਾ ਹੈ, ਕਾਇਆ ਨੂੰ ਲੋਹਾ ਬਣਾ ਕੇ ਔਰ ਜ਼ੰਗਾਲ ਲਾ ਦੇਣਾ ਇਹ ਸਭ ਨੂੰ ਆਉਂਦਾ ਹੈ। ਔਰ ਗੁਰੂ ਨਾਨਕ ਨੇ ਇਸ ਦਾ ਬੜਾ ਜ਼ਿਕਰ ਕੀਤਾ। ਕਲ ਕਲ ਵਾਲੀ ਕਾਮ ਮਦ ਮਨੁਆ ਪੀਵਣ ਹਾਰ, ਕ੍ਰੋਧ ਕਟੋਰੀ ਮੋਹ ਭਰੀ ਪਿਲਾਵਾ ਅਹੰਕਾਰ। ਮਜਲਿਸ ਵੀ ਚਾਹੀਦੀ ਹੈ, ਸ਼ਰਾਬ ਕੱਲੀ ਕਿਵੇਂ ਪੀਏ? ਕੋਈ ਮਹਿਫਿਲ, ਕੋਈ ਸਾਥੀ। ਇਹੀ ਕਾਰਨ ਹੈ ਸ਼ਰਾਬੀ ਸਾਥੀ ਲੱਭਦੇ ਨੇ, ਸਾਥ ਲੱਭਦੇ ਨੇ। ਤੋ ਮਜਲਿਸ ਵਾਸਤਵਿਕ ਕਿਹੜੀ ਹੈ? ਮਹਾਰਾਜ ਕਹਿੰਦੇ ਨੇ ਮਜਲਸ ਕੂੜੇ ਲੱਭਦੀ ਪੀ ਪੀ ਹੋਏ ਖੁਆਰ। ਝੂਠੇ ਲੋਭ ਦੀ ਮਹਿਫਿਲ। ਝੂਠ ਕਿਉਂ ਕਹਿ ਦਿੱਤਾ? ਲੋਭੀ ਝੂਠਾ ਹੀ ਹੁੰਦਾ ਹੈ। ਝੂਠ ਕਿਉਂ ਕਹਿ ਦਿੱਤਾ? ਜੀਵਨ ਸੀਮਾ ਦੇ ਚ ਹੈ, ਲੋਭ ਅਸੀਮ ਹੈ। ਕਿਤਨਾ ਜੀਵੇਗਾ? 100 ਸਾਲ, ਚਲੋ 150 ਸਾਲ ਤੱਕ ਜੀ ਰਹੇਗਾ। ਜੀਵਨ ਦੀ ਸੀਮਾ ਹੈ, ਮਨੁੱਖ ਦੇ ਲੋਭ ਦੀ ਸੀਮਾ ਨਹੀਂ ਹੈ। ਅੱਜ ਤੱਕ ਕਿਸੇ ਵੀ ਪੈਮਾਨੇ ਨਾਲ ਮਨੁੱਖ ਦਾ ਲੋਭ ਨਾਪਿਆ ਨਹੀਂ ਗਿਆ। ਇਹ ਗੱਲ ਵੱਖਰੀ ਹੈ, ਹਿਮਾਲਿਆ ਦੀ ਬੁਲੰਦੀ ਨਾਪ ਲਈ ਗਈ ਹੈ, ਪ੍ਰਸ਼ਾਂਤ ਮਹਾਸਾਗਰ ਦੀ ਗਹਿਰਾਈ ਨਾਪ ਲਈ ਗਈ ਹੈ, ਸੂਰਜ ਚੰਦ ਤਾਰਿਆਂ ਦੀ ਬੁਲੰਦੀ ਨਾਪ ਲਈ ਗਈ ਹੈ। ਇਹ ਲੋਭ ਕਿੱਥੇ ਖਤਮ ਹੁੰਦਾ ਹੈ? ਸੀਮਾ ਅਜੇ ਵੀ ਪਕੜ 'ਚ ਨਹੀਂ ਆਈ। ਕਿੱਥੇ ਖਤਮ ਹੋਵੇਗਾ? ਕਿੱਥੇ ਗੱਲ ਮੁੱਕੇਗੀ? ਇਹ ਤੇ ਸਹਿਸ ਖਟੇ ਲਖ ਕੋ ਉਠ ਧਾਵੇ, ਤ੍ਰਿਪਤ ਨਾ ਆਵੇ ਮਾਇਆ ਪਾਛੇ ਪਾਵੇ। ਕਹਿੰਦੇ ਨੇ ਇੱਕ ਰਾਜੇ ਨੇ ਇੱਕ ਭਿਕਸ਼ੂ ਨੂੰ, ਬੌਧ ਭਿਕਸ਼ੂ ਨੂੰ ਬੇਨਤੀ ਕੀਤੀ, ਬੜਾ ਆਨੰਦ ਦਿਖਾਈ ਦਿੰਦਾ ਤੁਹਾਡੇ ਕੋਲ, ਬੜਾ ਸਰੂਰ, ਬੜਾ ਰਸ, ਸਾਡੀ ਝੋਲੀ 'ਚ ਵੀ ਪਾਓ। ਇਹ ਭਿਕਸ਼ੂ ਕਹਿਣ ਲੱਗਾ, ਅੱਛਾ ਮੈਂ ਕੱਲ ਜਦ ਤੁਹਾਡੇ ਦੁਆਰ ਤੇ ਭਿਕਸ਼ਾ ਮੰਗਣ ਆਵਾਂਗਾ ਤਾਂ ਕੁਝ ਭਿਕਸ਼ਾ ਮੈਂ ਤੁਹਾਡੀ ਝੋਲੀ 'ਚ ਵੀ ਪਾ ਦਿਆਂਗਾ। ਤੁਸੀਂ ਪਦਾਰਥ ਮੇਰੇ ਪਾਤਰ ਦੇ 'ਚ ਪਾਣਾ, Parmatma ਦੀ ਕੁਝ ਗੱਲਾਂ ਮੈਂ ਤੁਹਾਡੇ ਪਾਤਰ ਦੇ 'ਚ ਪਾਉਣ ਦੀ ਕੋਸ਼ਿਸ਼ ਕਰਾਂਗਾ। ਔਰ ਅਕਸਰ ਸੰਤ ਤੇ ਸੰਸਾਰੀ ਪਦਾਰਥ ਤੇ Parmatma ਦਾ ਵੱਟਾ ਸੱਟਾ ਕਰਦੇ ਹੀ ਰਹੇ ਨੇ। ਉਹ ਪਦਾਰਥ ਝੋਲੀ 'ਚ ਪਾ ਦਿੰਦੇ ਰਹੇ ਨੇ, ਉਹ Parmatma ਦੀ ਗੱਲ ਸੁਣਾ ਦਿੰਦਾ ਰਿਹਾ। ਆਦਿ ਕਾਲ ਤੋਂ ਐਸਾ ਚੱਲਦਾ ਰਿਹਾ।
ਰਾਜਾ ਖੁਸ਼ ਹੋਇਆ ਔਰ ਕਹਿਣ ਲੱਗਾ, ਐ ਭਿਕਸ਼ੂ, ਫਿਰ ਕੱਲ ਸਭ ਤੋਂ ਪਹਿਲੇ ਸਾਡੇ ਘਰ ਹੀ ਆਣਾ, ਇੱਥੇ ਹੀ ਆਣਾ, ਅਸੀਂ ਭਿਕਸ਼ਾ ਲੈ ਕੇ ਖੜੇ ਹੋਵਾਂਗੇ। ਅਕਸਰ ਬੌਧ ਭਿਕਸ਼ੂਆਂ ਨੂੰ ਭਿਕਸ਼ਾ ਦੇਣ ਲਈ ਭਿਕਸ਼ਾ ਦਾਤੇ ਬਾਹਰ ਖੜੇ ਹੁੰਦੇ ਨੇ ਔਰ ਦਿੰਦੇ ਨੇ। ਜਿੱਥੇ ਜਿੱਥੇ ਬੌਧ ਧਰਮ ਹੈ, ਇਹ ਦ੍ਰਿਸ਼ ਬਹੁਤ ਦੇਖਣ ਨੂੰ ਮਿਲਦੇ ਨੇ। ਰਾਜਾ ਭਿਕਸ਼ਾ ਲੈ ਕੇ ਪੱਕੇ ਹੋਏ ਪਕਵਾਨ ਤਰ੍ਹਾਂ ਤਰ੍ਹਾਂ ਦੇ ਬਾਹਰ ਲੈ ਕੇ ਖੜਾ ਹੈ। ਭਿਕਸ਼ੂ ਪਾਤਰ ਲੈ ਆਇਆ ਔਰ ਆਖਿਆ, ਰਾਜਨ ਪਾਓ। ਉਹ ਖੀਰ ਪਾਈ ਰਾਜੇ ਨੇ, ਥੱਲੇ ਡੁੱਲ ਗਈ। ਭਿਕਸ਼ੂ ਨੇ ਕਿਹਾ, ਹੋਰ ਪਦਾਰਥ ਪਾਓ। ਰਾਜੇ ਨੇ ਸੋਚਿਆ ਸ਼ਾਇਦ ਕੋਈ ਕਰਾਮਾਤੀ ਗੱਲ ਹੋਵੇ, ਪਾਤਰ ਆਪੇ ਠੀਕ ਹੋ ਜਾਏ। ਤਾਂ ਫਿਰ ਹਲਵਾ ਪਾਇਆ, ਪੂੜੀਆਂ ਪਾਈਆਂ, ਥੱਲੇ ਡਿੱਗ ਗਈਆਂ। ਹੋਰ ਪਦਾਰਥ ਪਾਓ। ਤਰ੍ਹਾਂ ਤਰ੍ਹਾਂ ਦੇ ਬਣੇ ਹੋਏ ਹੋਰ ਪਕਵਾਨ ਉਸ ਪਾਤਰ ਦੇ ਚ ਪਾਏ, ਪਕਵਾਨ ਥੱਲੇ ਬਿਖਰਦੇ ਗਏ, ਗਿਰਦੇ ਗਏ। ਭਿਕਸ਼ੂ ਦਾ ਪਾਤਰ ਅੱਗੇ ਹੈ। ਰਾਜਾ ਕਹਿੰਦਾ ਹੈ, ਐ ਭਿਕਸ਼ੂ, ਤੁਸੀਂ ਭਿਕਸ਼ਾ ਮੰਗਣ ਤੇ ਆ ਗਏ ਔਰ ਰਾਜ ਦੁਆਰ ਤੇ ਆਏ, ਪਰ ਕਮ ਸੇ ਕਮ ਆਪਣਾ ਭਿਕਸ਼ਾ ਪਾਤਰ ਤੇ ਵੇਖ ਲੈਂਦੇ, ਇਹ ਤੇ ਟੁੱਟਿਆ ਹੋਇਆ ਹੈ, ਇਹਦਾ ਥੱਲੇ ਪੈਂਦਾ ਹੀ ਨਹੀਂ ਹੈ। ਰਾਜਨ, ਫਿਰ ਮੈਂ ਇਹੀ ਗੱਲ ਤੈਨੂੰ ਆਖਾਂ, ਤੂੰ ਰੱਬ ਦੀ ਗੱਲ ਮੈਥੋਂ ਸੁਣਨਾ ਚਾਹੁੰਦਾ ਹੈ, Parmatma ਦਾ ਗਿਆਨ ਮੈਥੋਂ ਲੈਣਾ ਚਾਹੁੰਦਾ ਹੈ, ਤੈਨੂੰ ਆਪਣਾ ਛਲਨੀ ਮਨ ਨਹੀਂ ਦਿਖਾਈ ਦਿੰਦਾ। ਤੇਰੇ ਦਿੱਤੇ ਹੋਏ ਪਦਾਰਥ ਮੇਰੇ ਪਾਤਰ ਤੋਂ ਡੁੱਲ ਗਏ, ਮੇਰਾ ਦਿੱਤਾ ਹੋਇਆ Parmatma ਦਾ ਗਿਆਨ ਵੀ ਤੇਰੇ ਪਾਤਰ ਤੋਂ ਡੁੱਲ ਜਾਏਗਾ। ਪਹਿਲੇ ਆਪਣਾ ਪਾਤਰ ਠੀਕ ਕਰ, ਭਿਕਸ਼ਾ ਮਿਲ ਜਾਏਗੀ। ਪਹਿਲੇ ਆਪਣਾ ਮਨ ਠੀਕ ਕਰ, ਭਗਵਾਨ ਮਿਲ ਜਾਏਗਾ। ਮਜਲਸ ਕੂੜੇ ਲੱਭਦੀ, ਪੀ ਪੀ ਹੋਏ ਖੁਆਰ। ਇਸ ਸ਼ਰਾਬ ਨੂੰ ਪੀ ਪੀ ਕੇ ਦੁਨੀਆ ਖੁਆਰ ਹੋ ਰਹੀ ਹੈ ਔਰ ਆਪਣਾ ਜੀਵਨ ਅਜਾਈਂ ਗਵਾ ਰਹੀ ਹੈ।